ਸਤਿ ਸ੍ਰੀ ਅਕਾਲ ਜੀ। ਛੋਟਿਆਂ ਨੂੰ, ਬੱਚਿਆਂ ਨੂੰ ਬਹੁਤ ਸਾਰਾ ਪਿਆਰ ਤੇ ਵੱਡਿਆਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ, ਦਾਦੀਆਂ, ਮਾਮੀਆਂ, ਚਾਚੀਆਂ, ਤਾਈਆਂ, ਮਾਸੀਆਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਪਿਆਰੀ ਭੈਣਾਂ। ਅਸੀਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਵੀਡੀਓ ਹੋਰ ਛੋਟੀ ਜੀ, ਜਿਹਦੇ ਵਿੱਚ ਬਣੂਗੀ ਅਲਸੀ ਵਾਲੀਆਂ ਪਿੰਨੀਆਂ। ਤੇ ਆਹ ਜੀ ਅਲਸੀ ਪਾਤੀ,
ਹੋਰ ਸਾਡੇ ਵੀਡੀਓ ਦੇ ਚੱਕਰ 'ਚ ਲੇਟ ਹੋਣਾ ਨਾ।
ਅਲਸੀ ਪਾਤੀ ਆ। ਹਾਂ, ਕਿਉਂਕਿ ਮੈਂ ਹਜੇ ਕੈਮਰਾ ਕੁਮਰਾ ਸੈੱਟ ਕਰਦਾ ਪਿਆ ਸੀ ਤੇ ਮੈਨੂੰ ਤੇ ਅਸੀਂ ਪਾਉਣਾ ਇਹਨਾਂ ਦੇ ਵਿੱਚ ਕੀ ਕੀ ਆ? ਛੋਲੇ ਭੁੱਜੇ ਹੋਏ ਤੇ ਚਿੱਟੇ ਤਿਲ ਤੇ ਫੁੱਲ ਮਖਾਣੇ ਤੇ ਬਸ ਆ ਗਿਆ ਤੇ ਗੁੜ ਤੇ ਆਟਾ।
ਗੁੜ ਤੇ ਆਟਾ।
ਆਟਾ ਕਿੱਥੇ ਆ?
ਉਹ ਬਾਅਦ ਚ ਕੱਢ ਲੂੰਗੀ ਨਾ ਮੈਂ।
ਅੱਛਾ, ਆਟਾ ਬਾਅਦ ਚ ਪਾਵਾਂਗੇ ਭੁੰਨ ਕੇ ਤੇ ਬਾਕੀ ਕਾਜੂ ਬਦਾਮ ਪਾਵਾਂਗੇ ਅਸੀਂ। ਆਹ ਬਦਾਮ ਪਾ ਦੇਣੇ ਵਿੱਚ, ਸਾਰੇ ਪਾ ਦੇਣੇ, ਇਹ ਡੇਢ ਕੁ ਕਿਲੋ ਹੈਗੇ ਆ।
ਸਾਰੇ ਨਾ ਸਾਰੇ ਥੋੜੀ ਪਾਈ ਆ।
ਹੱਸਦਾ ਪਿਆ ਮੈਂ ਤਾਂ ਤੇਰੇ ਨਾਲ ਮਜ਼ਾਕ ਕਰਦਾ ਸੀ, ਤੂੰ ਤਾਂ ਸੀਰੀਅਸ ਹੀ ਲੈ ਗਈ ਜਿੱਦਾਂ ਮੈਂ ਤਾਂ ਤੇਰੇ ਨਾਲ ਮਜ਼ਾਕ ਕਰ ਰਿਹਾ ਸੀਗਾ।
ਹਮ
ਹੋਰ ਆਪਾਂ ਕੀ ਪਾਉਣਾ ਵਾ ਸੋਚ?
ਬਸ ਇਹੀ ਕੁਛ।
ਕਾਜੂ,
ਸੌਗੀ ਪਾਉਣੇ ਨੇ, ਸੌਗੀ ਹੈ ਨੀ ਗੀ।
ਅਸੀਂ ਸੋਗੀ ਵੀ ਪਾਉਂਦੇ ਹੁੰਦੇ ਆ, ਸੋਗੀ ਹੈ ਨਹੀਂ, ਫੜ ਲੈਨੇ ਆਪਣੇ ਕਿੰਨੇ ਬੰਦੇ ਆਵੇ, ਕਿੰਨੇ ਦੇਖਦੇ ਪਏ ਵੀਡੀਓ।
ਯਾਦ ਨਹੀਂ ਰਿਹਾ, ਹੁਣ ਯਾਦ ਆਇਆ।
ਸੋਗੀ ਫੜਾਇਓ ਥੋੜੀ ਜਿਹੀ, ਪਾਈਆ ਕਿੰਨੀ ਕੁ ਪਾਉਣੀ ਆ ਅਲਸੀ ਦੇ ਵਿੱਚ। ਫੜਾਇਓ ਫੜਾਇਓ, ਕਿਨਾ ਜਾਇਓ ਭੱਜ ਕੇ, ਮਾੜਾ ਜਿਹਾ ਵੀਡੀਓ ਛੱਡ ਕੇ ਜਾਇਓ। ਤੇ ਆਹ ਤਾਂ ਲੱਗ ਗਏ ਤੜਫੜ ਜੀ ਕਰਨ, ਆਵਾਜ਼ ਆਉਂਦੀ ਤੁਹਾਨੂੰ? ਭੁੱਜਦੇ ਨੇ ਆ ਜਾਂ ਦਾਣੇ ਭੁੱਜਦੇ ਹੁੰਦੇ ਨਾ, ਐ ਆਵਾਜ਼ ਆਉਂਦੀ ਆ।
ਥੋੜਾ ਜਿਹਾ ਪਾਉਂਗੀ
ਇਹਨੂੰ ਕਿੰਨਾ ਕੁ ਭੁੰਨਣਾ ਹੁੰਦਾ?
ਬਸ, ਮਾੜਾ ਜਿਹਾ ਤੜਪੜ ਜਿਹਾ ਕਰਨ ਲੱਗ ਗਏ, ਪੰਜ ਕੁ ਮਿੰਟ, ਦੋ ਚਾਰ ਮਿੰਟ ਹੋਰ, ਫਿਰ ਆਪਾਂ ਨੂੰ ਗ੍ਰਾਈਂਡ ਕਰ ਲੈਣਾ।
ਹੂੰ, ਗ੍ਰਾਈਂਡ ਕਰ ਲੈਣਾ ਹਨਾ। ਤੇ ਉਨੀ ਦੇਰ ਮੈਂ ਕਰਦਾ ਛੋਲੇ ਗ੍ਰਾਈਂਡ ਤੇ ਉਹ ਫੁੱਲ ਮਖਾਣੇ ਜੀ ਹਨਾ।
ਨਹੀਂ, ਫੁੱਲ ਮਖਾਣੇ ਵੀ ਭੁੰਨਣੇ ਆ, ਛੋਲੇ ਕਰ ਲਓ ਤੇ ਤਿਲਾਂ ਨੂੰ ਵੀ ਭੁੰਨਣ ਦੀ ਲੋੜ ਨਹੀਂ, ਤਿਲ ਕਰ ਲਓ।
ਅੱਛਾ, ਤੇ ਗੁੜ ਵੀ ਮੈਂ ਭੁੰਨ ਲਾਂ ਮਾੜਾ ਜਿਹਾ,
ਉਹ ਬਦਾਮ ਬਦਾਮ ਦਾ ਆ, ਗੁੜ ਤੇ ਸਭ ਤੋਂ ਜ਼ਿਆਦਾ ਭੁੰਨਣਾ।
ਗੁੜ ਭੁੰਨ ਲਈਏ ਥੋੜਾ ਜਿਹਾ। ਗੁੜ ਨਹੀਂ ਭੁੰਨੀ ਦਾ, ਗੁੜ ਦਾ ਪਹਿਲਾਂ ਹੀ ਬੜਾ ਭੁੰਨਿਆ ਪਿਆ ਹਨਾ। ਤੇ ਚਲੋ ਠੀਕ ਆ, ਆਪਣੇ ਲਈ ਗ੍ਰਾਈਂਡਰ ਬੜਾ ਤਕੜਾ ਹੀ ਆ ਸਾਡੇ ਕੋਲ ਨਾ। ਤੁਸੀਂ ਮੈਂ ਕਹਿੰਦਾ ਕਹੋਗੇ ਏਡਾ ਗ੍ਰਾਈਂਡਰ ਲੈ ਲਿਆ, ਇਹ ਕਦੋਂ ਬਣੀ ਅਲਸੀ ਇਹਨਾਂ ਦੀ? ਆਵੇ ਪਿੱਛੂ ਹੈ ਹੱਥ ਕੀ ਜਿਹੜਾ ਗ੍ਰਾਈਂਡਰ ਉਹ ਅਸੀਂ ਲੱਭਿਆ, ਸਾਨੂੰ ਮਿਲਿਆ ਹੀ ਨਹੀਂ ਕਿਤੇ।
ਉਹ ਵੀ ਸਟਿੱਕਰ ਵਾਲਾ।
ਇਹ ਆਹ ਟੇਪਾਂ ਟੂਪਾਂ ਜਿਹੀ ਲਾ ਕੇ ਨਾ ਸੀ ਨਵਾਂ ਲਿਆਂਦਾ ਕੈਨੇਡੀਅਨ ਦੇਸੀ, ਸੋਲ ਗਿਆ ਵਿਚਾਰਾ, ਪਲਾਸਟਿਕ ਦੀ ਆ, ਟੁੱਟ ਗਈ ਤੇ ਮੈਂ ਟੇਪ ਲਾਤੀ ਸੀ। ਤੇ ਹੈਗਾ ਨਾਜ਼ੁਕ ਜਿਹਾ ਹੀ ਆ, ਇੰਡੀਆ ਵਾਲੇ ਨਹੀਂ ਧੱਕਣਾ ਜੀ, ਇਹ ਐਵੇਂ ਹੀ ਆ। ਕੈਨੇਡੀਅਨ ਟਾਇਰ ਤੋਂ ਲਿਆ ਸੀ ਹਨਾ ਆਪਾਂ?
ਲਾਈਕ ਇਹ ਉਹ ਆ, ਵੈਸੇ ਤਾਂ ਇਹ ਕਾਫੀ ਗ੍ਰਾਈਂਡਰ ਹੁੰਦੇ ਆ ਨਾ,
ਨਹੀਂ, ਆਪਾਂ ਕਿੰਨੇ ਦਾ ਲਿਆ ਸੀ ਇਹ?
ਉਹਦਾ ਵੀਹ ਕੁ ਡਾਲਰ ਦਾ।
ਇਹ ਆਪਾਂ ਨੂੰ ਦੂਜਾ ਮਿਲਿਆ ਹੀ ਨਹੀਂ ਹਨਾ, ਬੜਾ ਲੱਭਿਆ ਸੀ,
ਨਾ, ਬੜਾ ਟਰਾਈ ਕੀਤਾ। ਇੱਕ ਲਿਆਂਦਾ ਸੀਗਾ, ਉਹਦੇ ਚ ਪਤਾ ਨਹੀਂ ਦੋ ਕੁ ਚੀਜ਼ਾਂ ਆਪਾਂ ਕੀਤੀਆਂ ਤੇ ਉਹ ਖਰਾਬ ਹੋ ਗਿਆ, ਯਾਦ ਆ?
ਚੱਲਿਆ ਹੀ ਨਹੀਂ ਸੀ। ਹਾਂ,
ਕੈਨੇਡੀਅਨ ਟਾਇਰ ਤੋਂ ਫਿਰ ਵਾਪਸ ਆ ਕਰਕੇ ਆਏ।
ਅੱਗੇ ਇੱਕ ਵਾਪਸ ਕਰਿਆ ਜਾਂਦਾ, ਫਿਰ ਅਸੀਂ ਦੂਜਾ ਲਿਆਂਦਾ, ਇਹ ਨਹੀਂ ਕਰਕੇ ਆਏ। ਮੈਂ ਕਹਿੰਦਾ ਜਾਣ ਕੇ ਆ ਜਾਂਦੇ ਆ।
ਨਹੀਂ, ਇਹ ਤਾਂ ਵੈਸੇ ਵਿਚਾਰਾ ਚੱਲੀ ਜਾਂਦਾ, ਪਰ ਇਹ ਆ
ਇਹ ਨਾ ਬੜਾ ਬੜਾ ਸੀ ਵਿਚਾਰੇ ਦਾ ਧੂੰਆਂ ਕੱਢਿਆ ਇਹਦਾ ਨਾ, ਛੋਟੇ ਜਿਹੇ ਦਾ ਹੈਗਾ, ਛੋਟਾ ਜਿਹਾ, ਇਹ ਕਿੱਡਾ ਕਾ ਹੱਥ ਜਿੱਡਾ ਦਾ ਮਸਾਂ ਹੀ।
ਇਹਦੀ ਕਪੈਸਿਟੀ ਘੱਟ ਆ ਥੋੜੀ।
ਇਹਦੇ ਚ ਆ ਛੋਟਾ ਜਿਹਾ ਵਿੱਚ ਭੋਰਾ ਥਾਂ ਵੀ।
ਪਰ ਐਵੇਂ ਨੇ ਸਾਥ ਬੜਾ ਦਿੱਤਾ ਸਾਡਾ, ਅਸੀਂ ਬੜੀਆਂ ਪਿੰਨੀਆਂ ਖਾ ਲਈਆਂ ਚ ਬਣਾ ਬਣਾ ਕੇ ਸਮਾਨ ਰਗੜ ਕੇ। ਤੇ ਕੋਸ਼ਿਸ਼ ਐਮਾਜ਼ੋਨ ਤੇ ਵੀ ਦੇਖਿਆ, ਆਪਾਂ ਨੂੰ ਨਹੀਂ ਮਿਲਿਆ ਕੋਈ ਚੱਜ ਦਾ, ਹਨਾ।
ਇੱਧਰ ਪਤਾ ਨਹੀਂ ਹੁਣ ਸਾਨੂੰ ਤਾਂ ਕੀ ਹਿਸਾਬ ਆ, ਕਾਫੀ ਗ੍ਰਾਈਂਡਰ ਦੇ ਆਉਂਦੇ ਆ।
ਜੇ ਤੁਹਾਡੇ ਜੇ ਮੇਰਾ ਵੀਰ ਕੋਈ, ਭੈਣ ਮੇਰੀ, ਬੀਬੀ ਮੇਰੀ, ਮਾਂ ਮੇਰੀ, ਮਾਸੀ, ਚਾਚੀ, ਤਾਈ, ਭੂਆ, ਕੋਈ ਵੀ ਬੇਬੇ ਸਾਡੀ ਕੋਈ ਵੀ ਜਾਣਦੀ ਹੋਵੇ ਨਾ ਕੈਨੇਡਾ 'ਚ ਗ੍ਰਾਈਂਡਰ ਜਿਹਦੇ 'ਚ ਆਪਾਂ ਚੀਜ਼ਾਂ ਪੀਸ ਸਕੇ ਇੰਡੀਆ ਵਾਲੇ ਮਸਾਲੇ, ਤੇ ਸਾਨੂੰ ਜ਼ਰੂਰ ਦੱਸਿਓ, ਤੁਹਾਡਾ ਬੜਾ ਹੀ ਧੰਨਵਾਦ ਹੋਊਗਾ। ਠੀਕ ਹੈ, ਅਸੀਂ ਤਾਂ ਤਰਸੇ ਹੀ ਪਏ ਗ੍ਰਾਈਂਡਰ ਨੂੰ ਕੈਨੇਡਾ ਵਾਲੇ ਨੂੰ। ਇੰਡੀਆ ਵਾਲੇ ਮੰਗਾਉਣੇ ਆ ਅਸੀਂ, ਉਹਨਾਂ ਦੇ ਪਲੱਗ ਨਹੀਂ ਲੱਗਦੇ, ਤੇ ਇੱਕ ਉਹਨਾਂ ਦੀਆਂ ਮੋਟਰਾਂ ਤੇ ਇੱਧਰਲੀ ਏਸੀ ਡੀਸੀ ਵੋਲਟ ਦਾ ਫਰਕ ਪੈ ਜਾਂਦਾ ਵਾ, ਫਿਰ ਉਹ ਪਤਾ ਨਹੀਂ ਲੱਗਦਾ ਕੀ। ਅੱਗੇ ਅਸੀਂ ਵੀ ਉਹ ਲੈਂਦੇ ਆ ਟੋਸਟਰ ਜੇ ਇੰਡੀਆ ਦਾ ਮੰਗਾਏ ਸੀ ਬਣਾਉਣ ਵਾਲੇ, ਵੱਡੇ ਵੱਡੇ ਬ੍ਰੈਡਾਂ ਵਾਲੇ, ਉਹ ਇੱਥੇ ਆ ਕੇ ਚੱਲੇ ਹੀ ਨਹੀਂ, ਪਲੱਗ ਨਾ ਲੱਗੇ। ਜੇ ਅਸੀਂ ਇੰਤਜ਼ਾਮ ਜਿਹਾ ਕਰ ਲਿਆ ਪਲੱਗ ਦਾ, ਫਿਰ ਉਹ ਗਰਮ ਨਾ ਹੋਵੇ, ਹੌਲੀ ਹੌਲੀ ਜਿਹੀ ਹੋਵੇ, ਪਤਾ ਨਹੀਂ ਕੀ ਹਿਸਾਬ ਆ ਵੋਲਟੇਜ ਦਾ ਇੱਧਰ। ਤੇ ਅਲਸੀ ਸਾਡੀ ਭੁੱਜ ਗਈ ਆ, ਪਾਲੀ ਇਹਦੇ ਚ ਇਹ ਸਾਰੀ ਮੈਂ ਗ੍ਰਾਈਂਡ ਕਰ ਦੇਣੀ ਆ।
ਚਲੋ ਹੁਣ ਫਟਾਫਟ ਹੱਥ ਮਾਰੋ।
ਤੱਤੀ ਬੜੀ ਆ ਤਾਂ, ਗਰਮੀ ਬੜੀ ਆ, ਠੰਡੀ ਕਰ ਲਈਏ ਇਹਨੂੰ ਹਨਾ, ਠੰਡੀ ਕਰ ਲਈ।
ਉਹਨਾਂ ਚਿਰ ਹੋਰ ਕੁਝ ਕਰ ਲਓ ਨਾ, ਹੋਰ ਕੁਝ ਕਰ ਲਓ ਨਾ ਉਹਨਾਂ ਚਿਰ ਗ੍ਰਾਈਂਡ, ਕਿਉਂਕਿ ਇਹ ਤਾਂ ਫਿਰ ਬਣ ਜਾਣਾ ਫਟਾਫਟ।
ਚਲੋ ਠੀਕ ਆ, ਆਪਾਂ ਹੁਣ ਗ੍ਰਾਈਂਡ ਕਰੀਏ ਚੀਜ਼ਾਂ ਥੋੜੀਆਂ ਥੋੜੀਆਂ ਪਾ ਕੇ ਤੇ ਫੇਰ ਮਿਲਦੇ ਆ। ਠੀਕ ਆ, ਉਨੀ ਦੇਰ ਤੁਸੀਂ ਆਪਣਾ ਚਾਹਾਂ ਚੂਹਾਂ ਪੀਓ, ਬ੍ਰੇਕਫਾਸਟ ਕਰੋ, ਲੰਚ ਕਰੋ, ਡਿਨਰ ਕਰੋ, ਜੋ ਵੀ ਕਰਨਾ। ਠੀਕ ਆ, ਓਕੇ ਬਾਏ, ਟਾਟਾ, ਸਤਿ ਸ੍ਰੀ ਅਕਾਲ।
ਹਮ।
ਇਹ ਮੈਂ ਛੋਲਿਆਂ ਤੋਂ ਕਰਾਂ ਪਹਿਲਾਂ ਕੰਮ ਸ਼ੁਰੂ, ਹਨਾ, ਛੋਲਿਆਂ ਤੋਂ। ਮੈਂ ਲਾਈ ਜਾਣਾ ਟੇਪ ਇਹਦੇ ਤੇ, ਵਿਚਾਰੇ ਦੇ ਪੱਟੀਆਂ ਪੱਟੀਆਂ ਕਰਕੇ ਚਲਾਉਣਾ ਇਹਨੂੰ। ਜ਼ਖਮੀ ਹੋਇਆ ਪਿਆ ਸਾਡਾ ਗ੍ਰਾਈਂਡਰ, ਤੇ ਫੇਰ ਬਣਨਾ ਆਪਣਾ ਕੋਈ ਸਮਾਨ ਜਿਹਾ। ਟੇਪ ਟੂਪ ਲਾ ਕੇ ਇਹਨੂੰ ਜ਼ਖਮੀ ਨੂੰ ਠੀਕ ਕਰਕੇ ਨਾ, ਕੈਮ ਕੁਮ ਜਿਹਾ ਕਰਕੇ ਫਿਰ ਗ੍ਰਾਈਂਡ ਕਰਾਂਗੇ। ਵਿਚਾਰਾ ਬੜਾ ਸਾਥ ਦਿੰਦਾ ਪਿਆ, ਐਵੇਂ ਕਹੀਏ ਨਾ।
ਹਾਂ,
ਲਈਏ ਲੱਭੀਏ ਰਮਨ ਕਿਤੇ ਆਪਾਂ, ਕਿਤੇ ਮਿਲ ਜਾਣਾ।
ਇੱਕ ਬਹੁਤ ਨਾ ਵੱਡਾ ਸਾਰਾ ਹੁੰਦਾ, ਆਪਾਂ ਇੰਨਾ ਕੁਛ ਜ਼ਿਆਦਾ ਵੱਡੇ ਦਾ ਕੋਈ ਲਾਈਕ ਆਪਾਂ ਨੂੰ ਚਾਹੀਦਾ ਨਹੀਂ ਹੁੰਦਾ ਨਾ,
ਆਵੇ ਮਰੂਤੀ ਵਰ, ਇਹ ਮਰੂਤੀ ਵਰਗੀ ਆਵਾਜ਼ ਆ। ਲੈ ਚੂ ਚੂ ਕੱਢ ਕੇ ਖਾਦੇ ਜਾਣ ਵਿੱਚ,
ਜੇ ਖਾਦੇ ਜਾਣੇ। ਉਹ ਮੈਂ ਛੋਲੇ ਨੂੰ ਕੀ
ਨਹੀਂ ਤਾਂ ਮੈਂ ਕਰ ਕਰਕੇ ਕੱਢ ਕੱਢ ਕੇ ਜੀ
ਖਾਧਾ ਜਾਂਦਾ ਹੁੰਦਾ, ਇੱਕ ਦਾ ਚਿੱਥਿਆ ਜਾਊ ਜਿਹੜਾ ਰਹਿ ਗਿਆ ਨੇ। ਛਿਲਕਾ ਛਿਲਕੇ ਵਾਲੇ ਕਰਦੇ ਨੇ ਪਹਿਲਾਂ ਆਪਾਂ ਨੇ।
ਦੂਜੇ ਕਰਦੇ ਸੀਗੇ। ਛਿਲਕੇ ਵਾਲਿਆਂ ਦਾ ਕੁਛ ਨਹੀਂ ਹੁੰਦਾ।
ਗੁੜ ਨਾ ਅੱਧਾ ਪਾਉਣਾ ਤੇ ਗੁੜ ਦਾ ਬਣਾਇਆ ਉਹਨਾਂ ਨੇ ਢੇਲਾ।
ਹੂੰ।
ਹਾਂ।
ਗੁੜ ਕਿਵੇਂ ਤੋੜੂ ਅੱਧਾ?
ਚਾਕੂ ਨਾਲ ਹੀ ਟੁੱਟੂਗਾ।
ਛਾਣ ਛਾਨਣੀ ਵੀ ਹੈਗੀ ਆਪਣੇ ਕੋਲ। ਪੌਣੀ ਛੋਟੀ ਆ ਨਾ, ਇਹ ਤਾਂ ਵਿੱਚ ਐਂ ਕਰ ਲੈਂਦੇ। ਕੋਈ ਨਹੀਂ ਗੁੱਗੂ, ਤੇ ਖਾਧੇ ਜਾਣਗੇ, ਕਿਹੜੇ ਚੱਕਰ ਚ।
ਸਵਾਦ ਜਿਹਾ ਨਹੀਂ ਨਾ ਹੁੰਦਾ ਫਿਰ ਐਂ।
ਥੋੜੇ ਕਰ ਲਓ ਛੋਲੇ ਫਿਰ, ਹੋਰ ਕੀ।
ਨਹੀਂ, ਸਾਰਾ ਕੁਛ ਹੀ ਐਂ ਹੁੰਦਾ, ਦੁਬਾਰਾ ਦੁਬਾਰਾ ਕਰਦਾ ਨਾ ਮੈਂ।
ਫਿਰ ਆਪਾਂ ਨੂੰ ਇੱਕ ਛਾਣਨੀ ਲਿਆ ਕੇ ਰੱਖ ਛੱਡਦੀ ਮੈਂ।
ਮੋਟੀ ਜੀ ਹੈ ਨਾ।
ਹਮ।
ਆਟੇ ਵਾਲੀ ਨਹੀਂ ਹੈਗੀ ਆਪਣੀ?
ਆਪਾਂ ਕਦੇ ਆਟਾ ਛਾਣਿਆ ਨਹੀਂ। ਇੱਥੇ ਲੋ ਲੋੜ ਹੀ ਨਹੀਂ ਪੈਂਦੀ, ਇੰਡੀਆ ਵੀ ਨਹੀਂ ਛਾਣਦੇ ਹੁੰਦੇ ਪਰ। ਮੈਨੂੰ ਕੀ ਕਰਨ ਲੱਗੀ, ਮੈਂ ਕਰ ਲੈਣ ਚਲਾ।
ਐ ਨਾ ਖਲਾਰਾ ਨਾ ਪਾ ਦੀ ਰਮਨ।
ਚਲ ਕੋਈ ਨਹੀਂ, ਬਾਅਦ ਚ ਕਰ ਲਾਂਗੇ, ਤੁਸੀਂ ਕਰ ਲਓ। ਮੈਂ ਕਿਹਾ ਮੈਂ ਰੱਖ ਦਿੰਦੀ ਪਾਣੀ ਚ ਪਾ ਕੇ।
ਹੁਣ ਸਹੀ ਹੋਇਆ। ਆਹ ਠੀਕ ਆ, ਪਤਾ ਲੱਗ ਗਿਆ ਮੈਨੂੰ ਆਈਡੀਆ ਜਿਹਾ ਕੀ ਕਰਨਾ ਨੂੰ ਹਿਲਾ ਹਿਲਾ ਕੇ ਕਰਨਾ ਪੈਂਦਾ।
ਥੋੜੇ ਕੁ ਥੋੜੇ ਪਾ ਕੇ ਕਰ ਲੈਣਾ।
ਥੋੜਾ ਥੋੜਾ ਨਹੀਂ, ਭਰ ਕੇ ਕੀਤਾ ਸੀ ਹੁਣ ਮੈਂ ਜਾਂ।
ਹੈਂ?
ਹੁਣ ਮੈਂ ਪਤਾ ਕੀ, ਪੂਰਾ ਭਰ ਕੇ ਨਾ।
ਰੱਬਾ, ਛਿੱਕ ਆ ਗਈ।
ਆਵੇ ਥੱਲੇ ਵੱਜਦਾ ਬਲੇਟ ਨਾ ਜਾ ਕੇ।
ਹੂੰ ਹੂੰ।
ਕੀ ਕਰਨ ਲੱਗੀ? ਫੇਰ ਚੱਲ ਪਈ?
ਚੱਲੀ ਜਾਂਦੀ ਆ ਤਾਂ ਕਦੋਂ ਦੀ।
ਆਪੇ ਚੱਲ ਪਈ।
ਤਾਈ ਮੈਂ ਕਿਹਾ ਕਦੋਂ ਦੀ ਮੈਂ ਹੀ ਕੋਈ ਗੱਗੂ ਨਾ ਬੋਲ।
ਵਿਚਾਰਾ ਗ੍ਰਾਈਂਡਰ ਜਿਹਾ ਧੂਆਂ ਕੱਢਤਾ ਇਹਦਾ ਨਿੱਕੇ ਜਿਹੇ ਦਾ। ਲੈ ਆਵੇ ਆ ਭਰਾ ਦੇ ਤੋਂ ਕੰਮ ਲਿਆ ਸਾਰਾ, ਜੀਭ ਬਾਹਰ ਆ ਗਈ ਸੀ, ਸਾਹ ਚੜ ਗਿਆ ਇਹਨੂੰ, ਗਰਮ ਹੋ ਗਿਆ। ਕਹਿੰਦਾ ਹੋਗਾ ਵੀਹ ਡਾਲਰਾਂ 'ਚ ਲਿਆ ਕੇ ਤੇ ਮੇਰੇ ਤੋਂ ਕੰਮ ਕਿੰਨਾ ਕਰਾ ਲਿਆ ਹੈ, ਧੋਖਾ ਹੀ ਕਰ ਗਏ। ਕਹਿੰਦਾ ਚੰਗਾ ਨਹੀਂ ਕੀਤਾ ਤੁਸੀਂ ਮੇਰੇ ਨਾਲ ਨਾ, ਧੋਖਾ ਕੀਤਾ।
ਹਮ।
ਵੀਹ ਡਾਲਰ ਲਾ ਕੇ ਕਹਿੰਦਾ ਸਾਰਾ ਕੰਮ ਮੇਰੇ ਤੋਂ ਲੈ ਲਿਆ ਤੁਸੀਂ ਜਿੰਨਾ ਵੀ ਆ, ਤਿੰਨ ਸੌ ਡਾਲਰ ਦਾ ਕੰਮ ਲੈ ਲਿਆ ਇੱਥੋਂ। ਵਿਚਾਰਾ ਧੋਖਾ ਹੀ ਹੋ ਗਿਆ।
ਨਾਲੇ ਆਪਣੇ ਕੋ ਪਤਾ ਨਹੀਂ ਇਹ ਦੋ ਤਿੰਨ ਚਾਰ ਸਾਲ, ਤਿੰਨ ਸਾਲਾਂ ਦੇ ਇੱਥੇ ਆ ਕੇ ਲਿਆ ਸੀ ਆਪਾਂ।
ਹਾਂ।
ਹਾਂ।
ਮਾਈ ਚੱਲਦਾ ਤਾਂ ਚੱਲੀ ਜਾਂਦਾ।
ਇੱਥੇ ਚੱਲ ਲਿਆ ਸੀ ਨਾ।
ਆਹੋ, ਇੱਥੇ ਆ ਕੇ ਲਿਆ ਆਪਾਂ। ਤਿੰਨ ਸਾਲ ਇੰਨੇ ਕੁ ਤਾਂ ਹੋਈ ਗਏ ਹਨਾ।
ਹੂੰ।
ਚੱਲ ਫਿਰ ਵੀ ਵਧੀਆ ਚੱਲੀ ਜਾਂਦਾ ਹਨਾ।
ਆਹੋ, ਵਧੀਆ।
ਗਰਮ ਹੋਇਆ ਪਿਆ ਲੈ, ਤੱਤਾ ਹੋਇਆ ਪੂਰਾ। ਨਿੱਕੀ ਜਿਹੀ ਮੋਟਰ ਆ ਇਹਦੇ ਥੱਲੇ ਲੈ ਆਪਣੇ, ਮੈਨੂੰ ਲੱਗਦਾ ਇਹ ਕਿੱਥੇ ਏਡੀ ਮੋਟਰ ਕਿਹਦੀ ਹੋਣੀ ਆ, ਨਿੱਕੀ ਜਿਹੀ ਛੋਟੀ ਜਿਹੀ। ਪਰ ਬਲੇਡ ਜਿਹਾ ਬੜਾ ਤੱਕੜਾ ਹਨਾ, ਜੋ ਮਰਜ਼ੀ ਪਾਈ ਜਾਓ ਰਗੜੀ ਆਉਂਦਾ। ਇਹੋ ਜਿਹਾ ਵੱਡੇ ਜੱਗ 'ਚ ਫਿੱਟ ਕਰ ਲਏ ਹਨਾ, ਫੇਰ ਰਗੜ ਦੇ ਇੱਕੋ ਰੀ 'ਚ ਸਾਰਾ ਕੰਮ। ਪਰ ਇੰਨਾ ਹੁਣ ਦਿਮਾਗ ਕਿਹੜਾ ਲਾਊ ਇੱਥੇ।
ਏਡੇ ਇੰਜੀਨੀਅਰ
ਹੈ?
ਇੰਨੇ ਇੰਜੀਨੀਅਰ ਨਹੀਂ ਨਾ ਬਣ ਸਕਦੇ।
ਆਹੋ।
ਹੂੰ।
ਆਟਾ ਹੋਈ ਗਿਆ, ਮੈਨੂੰ ਐ ਕੌੜਾ ਨਾ ਹੋ ਜੇ ਬਾਅਦ ਚ। ਸਮੈਲ ਹੀ ਤਾਂ ਆਉਣ ਲੱਗ ਗਈ ਨਾ ਮੈਨੂੰ, ਰਹਿਣ ਦੇ, ਹੋਰ ਹੀ ਐ ਨਾ ਸੜ ਜੇ।
ਹੂੰ।
ਗੁੜ ਦੇ ਪੀਸ ਕਰਤੇ ਮੈਂ ਨਿੱਕੇ ਨਿੱਕੇ ਜਿਹਾ ਵੀ, ਏਡੇ ਏਡੇ ਪੀਸ ਕਰਤੇ।
I don't know.
ਚੜਨ ਜੇ ਲੱਗ ਗਿਆ ਨਾ।
ਤੂੰ ਦੱਸ ਮੈਨੂੰ।
ਪਾ ਦੇ ਹੁਣ, ਘਿਓ ਗਿਆ ਸਾਰਾ। ਪਰਾਤ ਵੀ ਪਈ ਪਿੱਛੇ ਆ, ਸਾਰਾ ਕੀਤਾ ਪਿਆ।
ਇੰਨਾ ਕੁ ਪਾ ਦਿੰਦੀ ਹੈ ਨਾ।
ਹੁਣ ਹੋ ਜੂ ਛੇਤੀ ਆ, ਵੇਖੀ ਪਿਘਲਣ ਲੱਗ ਗਿਆ।
ਹੂੰ, ਬਸ ਹੀ ਹੋ ਜਾਣਾ, ਭਾਵੇਂ ਬੰਦ ਕਰ ਦੋ।
ਪਿੰਨੀਆਂ ਬਣਾਓ ਠੰਡ 'ਚ ਤੇ ਖਾਓ, ਆਪਣੇ ਆਪਣੇ ਬੱਚਿਆਂ ਨੂੰ ਵੀ ਖਵਾਓ, ਤਾਕਤਵਰ ਬਣਾਓ, ਠੰਡ ਤੋਂ ਬਚਾਓ।
ਕੱਚਾ ਮੈਨੂੰ ਇਹ।
ਚੋਕਲੇਟਾਂ ਕੈਂਡੀਆਂ 'ਚ ਕੁਛ ਨਹੀਂ ਪਿਆ। ਆਟਾ ਆਪਣੇ ਆ ਤਿਆਰ ਆ, ਕਾਜੂ, ਬਦਾਮ, ਅਲਸੀ, ਫੁੱਲ ਮਖਾਣੇ ਸਾਰੇ ਪੀਸੇ ਪਏ ਆ। ਤੇ ਇਹਨੂੰ ਰੱਖ ਦਈਏ ਕੋਲੇ, ਕੁੱਕ ਦੇ ਕੋਲ ਰੱਖ ਦਈਏ। ਕੁੱਕ ਸਾਹਿਬ,
ਬਸ ਆਹ ਲਾਉਣਾ ਹੀ ਆ ਹੁਣ ਆਪਾਂ ਸਾਰਾ ਕੁਝ।
ਠੀਕ ਆ, ਹੁਣ ਗੁੜ ਹੋ ਜਾਵੇ ਨਾ ਦਵਾ ਦਵਾ।
ਆਹ ਕੀ ਵਿੱਚ ਗੰਢ ਜੀ?
ਹੈ ਆ ਕੀ ਹੈ? ਘਿਓ ਆ।
ਅੱਛਾ, ਮੈਂ ਕਿਹਾ ਆਟੇ ਦੀਆਂ ਗੰਢਾਂ ਤਾਂ ਨਹੀਂ ਬਣ ਗਈਆਂ।
ਨਹੀਂ ਨਹੀਂ, ਘਿਓ ਹੀ ਆ। ਇਹਨੂੰ ਮੈਂ ਕੜਛੀ ਮਾਰੀ ਜਾਂਦਾ ਗੁੜ ਨੂੰ ਨਹੀਂ ਹਨਾ।
ਨਹੀਂ, ਤੁਸੀਂ ਇਹਨੂੰ ਆਹ ਪਾਓ, ਸਾਰਾ ਕੁਝ ਰਲਾ ਦਿਓ ਗੁੱਗੂ ਬਸ।
ਸਮਾਨ?
ਹਾਂ, ਆਪਣੇ ਹੱਥ ਨਾਲ। ਤੁਸੀਂ ਤੁਸੀਂ ਜ਼ਿਆਦੇ ਸਿਆਣੇ ਆ।
ਚੱਲ ਠੀਕ ਆ, ਆਪਾਂ ਸਮਾਨ ਵਿੱਚ ਸੁੱਟ ਕੇ ਰਲਾਈਏ। ਕੈਮਰਾ ਰੱਖ ਦਈਏ ਪਾਸੇ ਮਾੜਾ ਜਿਹਾ।
ਤੁਸੀਂ ਸਿਆਣੇ ਜ਼ਿਆਦੇ ਹੋ ਨਾ।
ਨਹੀਂ, ਤੂੰ ਸਿਆਣੀ ਸਾਡੀ।
ਬਸ ਹੁਣ ਆਪਾਂ ਸਾਰਾ ਕੁਝ ਉਹ ਕਰ ਲੈ। ਗਰਮ ਆ ਹਜੇ।
ਹਾਂਜੀ, ਠੀਕ ਆ ਜੀ, ਹੁਣ ਅਸੀਂ ਵੀਡੀਓ ਤੇ ਲੱਗੇ ਐਂਡ ਕਰਨ। ਪਿੰਨੀਆਂ ਆਪਣੀਆਂ ਬਣ ਗਈਆਂ, ਦੇਖੋ।
ਬਣ ਗਿਆ? ਨਹੀਂ ਬਣ ਗਈਆਂ।
ਬਣ ਗਈਆਂ ਨਹੀਂ, ਯਾਨੀ ਕਿ ਵੱਟੀ ਜਾਂਦੇ ਆਪਾਂ। ਸੋਹਣੀਆਂ ਬਣੀਆਂ, ਗੁੜ ਗੜ ਜਿਹਾ ਪਾਤਾ ਜਿਹੜਾ ਘੋਲਿਆ ਸੀਗਾ। ਤੇ ਆਹ ਇੱਧਰ ਲੱਗੀ ਹੋਈ ਆ ਵੇਲਣ ਉਹਨਾਂ ਨੂੰ ਗੋਲ ਗੋਲ। ਇਹੋ ਜਿਹੀਆਂ ਨੇ ਨਾ ਆਪਾਂ ਜਦੋਂ ਦੁਕਾਨਾਂ ਤੇ ਲੈ ਜਾਂਦੇ ਆ ਸਾਈਡਾਂ ਜਿਹੇ ਤੋਂ, ਉੱਤੇ ਬਦਾਮ ਲਾਏ ਹੁੰਦੇ ਜਾਂ ਇੱਕ ਜਾਂ ਦੋ ਹਨਾ, ਇਹੋ ਜਿਹੀਆਂ ਪਿੰਨੀਆਂ ਹੁੰਦੀਆਂ।
ਆਹੋ। ਉਹ ਉੱਤੇ ਲਾ ਕੇ ਰੱਖ ਦਿੰਦੇ।
ਆਪਾਂ ਵੀ ਲਾ ਦਈਏ ਇੱਕ ਇੱਕ ਦੋ ਦੋ, ਉਹ ਜਮਾ ਉਹੋ ਜਿਹੀਆਂ ਬਣ ਜਾਣਗੀਆਂ।
ਚੋ ਨਾ, ਆਪਾਂ ਕਿਹੜਾ, ਆਪਾਂ ਤੇ ਆਪ ਹੀ ਖਾਣੀ ਆ।
ਵੈਸੇ ਹੀ ਅਗਲੇ ਨੂੰ ਪਤਾ ਨਾ ਬਾਹਰੋਂ ਮੰਗਾਈਆਂ ਤੇ ਹਾਂ ਕੈਨੇਡਾ ਤੋਂ ਮੰਗਾਈਆਂ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ। ਸਾਡੀਆਂ ਪਿੰਨੀਆਂ ਤਿਆਰ ਆ ਤੇ ਹੁਣ ਅਸੀਂ ਵੱਟ ਵੁੱਟ ਕੇ ਰੱਖ ਦੇਣੀਆਂ ਫਰਿੱਜ 'ਚ, ਜੰਮ ਜਾਣਗੀਆਂ ਤੇ ਸਵੇਰੇ ਲੈ ਜਾਵਾਂਗੇ ਕੰਮਾਂ ਤੇ। ਓਕੇ ਬਾਏ, ਟਾਟਾ। ਆਪਣਾ ਪਿਆਰ ਦੇਣ ਲਈ ਤੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। Okay bye, tata.